ਗੁਰਬਾਣੀ ਨੂੰ ਸੋਚ ਕੇ, ਸਮਝ ਕੇ, ਵਿਚਾਰ ਕੇ, ਸ਼ੁੱਧਤਾ ਦੇ ਨਾਲ ਪੜ੍ਹਨਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਭਾਈ ਗੋਪਾਲਾ ਜੀ ਨੂੰ ਜਪਜੀ ਸਾਹਿਬ ਜੀ ਦੇ ਪਾਠ ਪੜ੍ਹਨ ਵਾਸਤੇ, ਸਰਵਣ ਕਰਵਾਉਣ ਵਾਸਤੇ ਕਿਹਾ। ਭਾਈ ਗੋਪਾਲਾ ਜੀ ਗੁਰੂ ਦੇ ਬੜੇ ਪਿਆਰੇ ਸਿੱਖ ਸਨ। ਬੜੀ ਹੀ ਸ਼ੁੱਧਤਾ ਦੇ ਨਾਲ ਭਾਈ ਗੋਪਾਲਾ ਜੀ ਨੇ ਬਾਣੀ ਪੜ੍ਹੀ ਤੇ ਗੁਰੂ ਜੀ ਬਾਣੀ ਨੂੰ ਜਿਉਂ-ਜਿਉਂ ਸੁਣਦੇ ਨੇ ਤੇ ਪ੍ਰਸੰਨ ਹੋ ਰਹੇ ਨੇ, ਤੇ ਗੁਰੂ ਸਾਹਿਬ ਨੇ ਆਪਣਾ ਤਖਤ ਤੱਕ, ਭਾਵ ਗੁਰਿਆਈ ਤੱਕ ਵੀ ਛੱਡਣ ਲਈ ਤਿਆਰ ਹੋ ਗਏ ਨੇ। ਪਰ ਭਾਈ ਗੋਪਾਲਾ ਜੀ ਦੇ ਮਨ ਦੀ ਇੱਛਾ ਸੀ ਘੋੜੇ ਦੀ, ਤੇ ਇਸ ਕਰਕੇ ਗੁਰੂ ਸਾਹਿਬ ਨੇ ਉਹਦੇ ਮਨ ਦੀ ਇੱਛਾ ਵੀ ਪੂਰੀ ਕਰਨਾ ਕੀਤੀ। ਭਾਵ ਅਰਥ ਇਹ ਹੈ ਕਿ ਗੁਰਬਾਣੀ ਸ਼ੁੱਧ ਸਮਝ ਕੇ, ਵਿਚਾਰ ਕੇ ਪੜ੍ਹਨ ਨਾਲ ਹੀ ਗੁਰੂ ਦੀ ਪ੍ਰਸੰਨਤਾ ਮਿਲਦੀ, ਗੁਰੂ ਖੁਸ਼ ਹੁੰਦਾ ਹੈ ਤੇ ਵੱਡੀਆਂ ਤੋਂ ਵੱਡੀਆਂ ਦਾਤਾਂ ਦੇਣ ਲਈ ਤਿਆਰ ਹੋ ਜਾਂਦਾ ਹੈ। ਇਸ ਕਰਕੇ ਸਾਨੂੰ ਜਿਹੜੀ ਗੁਰਬਾਣੀ ਹੈ, ਮੈਂ ਕਹਿੰਦਾ ਵੀ ਸ਼ੁੱਧਤਾ ਦੇ ਨਾਲ ਸਮਝ ਕੇ, ਵਿਚਾਰ ਕੇ ਪੜ੍ਹਨੀ ਚਾਹੀਦੀ ਹੈ, ਤੇ ਗੁਰੂ ਕਿਰਪਾ ਕਰੇ, ਰਹਿਮਤ ਕਰੇ, ਅਸੀਂ ਬਾਣੀ ਨੂੰ ਘੱਟ ਪੜ੍ਹ ਲਈਏ, ਪਰ ਪੜ੍ਹੀਏ ਵਿਚਾਰ ਕੇ, ਸਮਝ ਕੇ ਤੇ ਸ਼ੁੱਧਤਾ ਦੇ ਨਾਲ, ਭਾਵ ਅਰਥ ਭਾਵ ਸਾਨੂੰ ਪਤਾ ਹੋਣ।